ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਇਨਕਲਾਬ ਇਨਕਲਾਬ!
ਜਿੰਦਾਬਾਦ! ਜਿੰਦਾਬਾਦ!
ਸ਼ਹੀਦ ਆਜਮ ਸਰਦਾਰ ਭਗਤ ਸਿੰਘ, ਰਾਜਗੁਰੂ ਸੁਖਦੇਵ ਜੀ ਦੀ ਯਾਦ ਨੂੰ ਸਮਰਪਿਤ ਸਮੂਹ ਪੰਜਾਬੀਆਂ, ਐਨ ਆਰ ਆਈਜ਼ ਵੀਰਾਂ ਅਤੇ ਸ਼ਹੀਦ ਭਗਤ ਸਿੰਘ ਯੂਨਾਈਟਿਡ ਸਪੋਰਟਸ ਕਲੱਬ ਖਟਕੜ ਕਲਾਂ ਵੱਲੋਂ ਚੌਵੀ ਪੱਚੀ ਫਰਵਰੀ ਕੁਸ਼ਤੀਆਂ ਅਤੇ ਕੱਬਡੀ ਕੱਪ ਖਟਕੜ ਕਲਾਂ ਵਿਖੇ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਜੇਤੂ ਖਿਡਾਰੀਆਂ ਲਈ ਲੱਖਾਂ ਦੇ ਇਨਾਮ ਰੱਖੇ ਗਏ ਨੇ। ਪਿੰਡਾਂ ਦੇ ਸਰਪੰਚਾਂ, ਪੰਚਾਇਤਾਂ ਅਤੇ ਖੇਡ ਪ੍ਰੇਮੀ ਇਸ ਕੱਬਡੀ ਕੱਪ ਵਿੱਚ ਹੁੰਮ ਹੁਮਾ ਕੇ ਪਹੁੰਚਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਮੈਂ ਦਾਸ ਬਹਾਦਰ ਸਿੰਘ ਸ਼ੇਰਗਿੱਲ, ਪ੍ਰਧਾਨ ਯੂਨਾਈਟਿਡ ਸਪੋਰਟਸ ਕਲੱਬ ਖਟਕੜ ਕਲਾਂ, ਜਿਹੜਾ ਅਸੀਂ ਸਾਰੇ ਵੀਰ ਐਨ ਆਰ ਆਈ, ਇਲਾਕਾ ਨਿਵਾਸੀ ਪੂਰੇ punjab ਦੇ ਚੌਵੀ ਤੇ ਪੱਚੀ ਫਰਵਰੀ ਨੂੰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ ਸੁਖਦੇਵ ਦੀ ਯਾਦ ਦੇ ਵਿੱਚ ਬਹੁਤ ਵੱਡਾ ਪਹਿਲਾ ਕੱਬਡੀ ਕੱਪ ਕਰਾ ਰਹੇ ਹਾਂ। ਉਹਦੇ ਬਾਬਤ ਅੱਜ ਇੱਥੇ ਸਾਰੇ ਸਾਡੇ ਕਲੱਬ ਦੇ ਮੈਂਬਰ ਇਕੱਤਰ ਹੋਏ ਆ, ਜਿਹਦਾ ਅੱਜ ਪੋਸਟਰ ਰਿਲੀਜ਼ ਕੀਤਾ ਗਿਆ। ਇਹਦੇ ਵਿੱਚ ਚੌਵੀ ਤਰੀਕ ਨੂੰ ਜਿਹੜੇ ਕਿ ਪਿੰਡ ਪੱਧਰ ਦੇ ਮੁਕਾਬਲੇ ਕਰਾਏ ਜਾਣੇ ਆ, ਪੰਤਾਲੀ ਤੇ ਪਚਵੰਜਾ ਕਿਲੋ ਦੇ ਮੁਕਾਬਲੇ ਕਰਾਏ ਜਾਣੇ ਆ। ਉੱਥੇ ਹੀ ਨਾਲ ਨਾਲ ਕੁਸ਼ਤੀਆਂ ਦੇ ਬਹੁਤ ਵੱਡੇ ਮੁਕਾਬਲੇ ਕਰਾਏ ਜਾਣੇ ਆ, ਜਿਹਦੇ ਵਿੱਚ ਕੁਸ਼ਤੀਆਂ ਲਈ ਤਕਰੀਬਨ ਛੇ ਲੱਖ ਦੇ ਇਨਾਮ ਜਿਹੜੇ ਆ ਰੱਖੇ ਗਏ ਆ ਤੇ ਬਹੁਤ ਤਕੜੇ ਤਕੜੇ ਪਹਿਲਵਾਨ ਜਿਹੜੇ ਪਹੁੰਚ ਰਹੇ ਆ। ਸੋ ਅਸੀਂ ਇਲਾਕਾ ਨਿਵਾਸੀਆਂ ਨੂੰ, ਐਨ ਆਰ ਆਈ ਵੀਰਾਂ ਨੂੰ ਤੇ ਜਿੰਨੇ ਵੀ ਇਲਾਕੇ ਦੀਆਂ ਪੰਚਾਇਤਾਂ, ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਜਿਹੜਾ ਕਿਸੇ ਪਿੰਡ ਦਾ ਇੱਕ ਦਾ ਟੂਰਨਾਮੈਂਟ ਨਹੀਂ ਹੈਗਾ। ਜਿਹੜੀ ਸਾਡੇ ਵੀਰਾਂ ਨੇ ਕੁਰਬਾਨੀ ਦਿੱਤੀ ਆ, ਪੂਰੇ ਮੁਲਕ ਲਈ ਦਿੱਤੀ ਆ, ਉਹ ਕਿਸੇ ਪਿੰਡ ਦੀ ਨਹੀਂ ਹੈਗੀ, ਨਾ ਕਿਸੇ ਇਲਾਕੇ ਦੀ ਆ। ਸੋ ਇਹ ਜਿਹੜਾ ਟੂਰਨਾਮੈਂਟ ਹੈ, ਕਿਸੇ ਇੱਕ ਪੰਚਾਇਤ ਦਾ ਨਹੀਂ, ਇੱਕ ਪਿੰਡ ਦਾ ਨਹੀਂ ਹੈਗਾ, ਕਿਸੇ ਇੱਕ ਬੰਦੇ ਦਾ ਨਹੀਂ ਹੈਗਾ। ਇਹਦੇ ਵਿੱਚ ਸਮੂਹ ਇਲਾਕਾ ਨਿਵਾਸੀ, ਸਮੂਹ punjab ਦੇ ਜਿੱਥੇ ਜਿੱਥੇ ਸਾਡੇ ਐਨ ਆਰ ਆਈ ਵੀਰ ਬੈਠੇ ਆ, ਬਾਹਰੋਂ ਜਿੰਨੇ ਵੀ ਐਨ ਆਰ ਆਈ ਵੀਰ ਜੁੜੇ ਆ, ਕੈਨੇਡਾ ਤੋਂ, ਅਮਰੀਕਾ ਤੋਂ, ਇੰਗਲੈਂਡ ਤੋਂ, ਯੂਰਪ ਤੋਂ, ਸਾਰੇ ਵੀਰ ਬਹੁਤ ਇਹਦੇ ਨਾਲ ਜੁੜੇ ਆ। ਆਉਣ ਵਾਲੇ ਮੈਂ ਸਾਲਾਂ ਦੇ ਵਿੱਚ ਪੂਰੀ ਆਸ ਕਰਦਾ ਕਿ ਜਿਹੜਾ ਇਹ punjab ਦਾ ਨੰਬਰ ਇੱਕ ਜਿਹੜਾ ਟੂਰਨਾਮੈਂਟ ਹੋਇਆ ਕਰੂਗਾ। ਸੋ ਇਸ ਸਾਲ ਵੀ ਜਿਹੜੇ ਕਬੱਡੀ ਦੇ ਵੀ ਬਹੁਤ ਤਕੜੇ ਮੈਚ ਹੋ ਰਹੇ ਆ। ਚੌਵੀ ਤਰੀਕ ਨੂੰ ਜਿਹੜੇ ਪਿੰਡ ਪੱਧਰ ਤੇ ਤੇ ਬੱਚਿਆਂ ਦੇ ਮੈਚ ਹੋਣੇ ਆ, ਕੁਸ਼ਤੀਆਂ ਹੋਣੀਆਂ, ਤੇ ਪੱਚੀ ਤਰੀਕ ਨੂੰ ਜਿੱਥੇ ਬਹੁਤ ਇੰਟਰਨੈਸ਼ਨਲ ਖਿਡਾਰੀ ਜਿਹੜੇ ਆ ਅਕੈਡਮੀਆਂ ਦੇ ਪਹੁੰਚ ਰਹੇ ਆ ਤੇ ਬਹੁਤ ਵੱਡੇ ਮੈਚ ਹੋਣੇ ਆ। ਸੋ ਸਾਰਿਆਂ ਨੂੰ ਖੁੱਲ੍ਹਾ ਸੱਦਾ ਆ ਤੇ ਸਾਰਿਆਂ ਤੋਂ ਸਹਿਯੋਗ ਦੀ ਮੰਗ ਕਰਦੇ ਆ। ਪ੍ਰਸ਼ਾਸਨ ਵੀ ਸਾਨੂੰ ਪੂਰਾ ਸਹਿਯੋਗ ਦੇ ਰਿਹਾ ਤੇ ਸਾਡੇ ਪੱਤਰਕਾਰ ਵੀਰ ਵੀ ਸਹਿਯੋਗ ਦੇ ਰਹੇ ਆ। ਇਹਨਾਂ ਨੂੰ ਵੀ ਸਾਰਿਆਂ ਨੂੰ ਅਸੀਂ ਖੁੱਲ੍ਹੇ ਦਿਲ ਦੇ ਨਾਲ ਜੀ ਆਇਆਂ ਆਖਦੇ ਹਾਂ ਕਿ ਸਾਡਾ ਆ ਕੇ ਸਹਿਯੋਗ ਦਿਓ ਕਿ ਇਹ ਜਿਹੜੇ ਸ਼ਹੀਦਾਂ ਦੀ ਸੋਚ 'ਤੇ ਆਪਾਂ ਪਹਿਰਾ ਦੇਣਾ, ਉਹਨਾਂ ਨੂੰ ਸਮਰਪਿਤ ਹੋ ਕੇ ਇਹ ਕੱਪ ਆਪਾਂ ਕਾਮਯਾਬ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਤਾਂ ਜੀ ਜਿਹੜੀ ਝੰਡੀ ਦੀ ਕੁਸ਼ਤੀ ਆ, ਉਹ ਇੱਕ ਲੱਖ ਪਝੱਤਰ ਹਜ਼ਾਰ ਦਾ ਪਹਿਲਾ ਇਨਾਮ ਆ, ਤੇ ਜਿਹੜਾ ਜਿੱਤਣ ਵਾਲੇ ਨੂੰ ਇੱਕ ਲੱਖ ਰੁਪਈਆ ਤੇ ਸੈਕਿੰਡ ਵਾਲੇ ਨੂੰ ਪਝੱਤਰ ਹਜ਼ਾਰ ਰੁਪਈਆ। ਇਸ ਕੁਸ਼ਤੀਆਂ ਉਹਨਾਂ ਦੇ ਵਿੱਚ ਵੀ ਬਹੁਤ ਤਕੜੇ ਇਨਾਮ ਰੱਖੇ ਗਏ ਆ। ਸਾਰਿਆਂ ਨੂੰ ਪਾਰਟੀਸਪੇਟ ਦਾ ਜਿਹੜਾ ਉਹ ਦੋ ਦੋ ਹਜ਼ਾਰ ਰੁਪਈਆ, ਜਿਹੜਾ ਵੀ ਪ- ਪਹਿਲਵਾਨ ਪਹੁੰਚੂਗਾ, ਪਾਰਟੀਸਪੇਟ ਕਰੂਗਾ, ਉਹਨੂੰ ਦੋ ਦੋ ਹਜ਼ਾਰ ਰੁਪਈਆ ਦਿੱਤਾ ਜਾਊਗਾ। ਇਹ ਜਿਹੜੀ ਕੁਸ਼ਤੀਆਂ ਦੀ ਆ ਵੀ ਸਾਨੂੰ ਇੱਕ ਬੰਦੇ ਨੇ, ਜਿਹੜੇ ਸਾਡੇ ਮੇਰੇ ਬਹੁਤ ਹੀ ਕਲੋਜ਼ ਮੇਰੇ ਫਰੈਂਡ ਆ ਸਰਦਾਰ ਮੱਖਣ ਸਿੰਘ ਜੀ ਬੈਂਸ, ਜਿਹੜੇ ਸਾਡੇ ਕਲੱਬ ਦੇ ਚੇਅਰਮੈਨ ਆ, ਸਾਰੀਆਂ ਕੁਸ਼ਤੀਆਂ ਦੀ ਜਿਹੜੀ ਸਪਾਂਸਰਸ਼ਿਪ ਆ ਉਹ ਇਕੱਲੇ ਸਾਡੇ ਉਸ ਵੀਰ ਨੇ ਲਈ ਆ ਤੇ ਮੈਂ ਉਹਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਹੋਰ ਵੀ ਸਾਡੇ ਜਿੰਨੇ ਵੀਰ ਆ, ਸਾਰਿਆਂ ਨੇ ਬਹੁਤ ਵੱਡਾ ਸਹਿਯੋਗ ਪਾਇਆ। ਕੈਨੇਡਾ ਤੋਂ ਸਾਡੇ ਬ- ਜੀਤਾ ਭਾਜੀ ਤੇ ਥਿੰਦ ਭਾਜੀ ਤੇ ਹੋਰ ਸਾਡੇ ਖਟਕੜ ਸਾਹਿਬ ਅਵਤਾਰ ਸਿੰਘ ਜੀ, ਜਿਹੜੇ ਐਨ ਆਰ ਆਈਆਂ ਦੇ ਨਾਲ ਸਾਰੇ ਇਹ ਪ੍ਰਬੰਧ ਨਾਲ ਜੁੜੇ ਆ, ਇਹਨਾਂ ਦਾ ਵੀ ਬਹੁਤ ਵੱਡਾ ਸਹਿਯੋਗ ਹੈ। ਤੇ ਜਿੰਨੇ ਵੀ ਸਾਡੇ ਐਨ ਆਰ ਆਈ ਬਾਹਰ ਬੈਠੇ ਆ, ਸਾਰਿਆਂ ਨੇ ਬਹੁਤ ਵੱਡਾ ਸਹਿਯੋਗ ਦਿੱਤਾ। ਸਾਡੇ ਖਟਕੜ ਕਲਾਂ ਦੇ ਸਰਪੰਚ ਸਾਹਿਬ ਤੇ ਹੋਰ ਜੀਤਾ ਭਾਜੀ ਤੇ ਸਾਰੇ ਵਿੱ- ਵਿੱਕੀ ਭਾਜੀ, ਜਿੰਨੇ ਵੀ ਸਾਡੇ ਮੇਰੇ ਵੀਰ ਭ- ਖੜੇ ਆ ਇੱਥੇ, ਸਾਰਿਆਂ ਦਾ ਬਹੁਤ ਵੱਡਾ ਸਹਿਯੋਗ ਹੈ। ਸਾਰਿਆਂ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਕਬੱਡੀ ਕੱਪ ਹੋਣ ਜਾ ਰਿਹਾ, ਜਾਣਕਾਰੀ ਦਿਓ।
ਹਾਂਜੀ, ਚੌਵੀ ਪੱਚੀ ਨੂੰ ਜਿਹੜਾ ਟੂਰ, ਮੈਂ ਦੇਵ ਥਿੰਦ, ਵਾਈਸ ਪ੍ਰੈਜ਼ੀਡੈਂਟ, ਸ਼ਹੀਦ ਭਗਤ ਸਿੰਘ ਯੂਨਾਈਟਿਡ ਸਪੋਰਟਸ ਕਲੱਬ।
ਆਪਣੇ ਦਾ
ਚੌਵੀ ਪੱਚੀ ਨੂੰ ਜੋ ਕਿ ਇੱਕ ਬਹੁਤ ਵੱਡਾ ਅ, ਕਬੱਡੀ ਕੱਪ ਹੋਣ ਜਾ ਰਿਹਾ ਹੈ, ਉਹਦੇ ਵਿੱਚ ਸਪੈਸ਼ਲੀ ਆਪਾਂ ਸੱਦਾ ਪੱਤਰ ਦੇਣਾ ਚਾਹੁੰਦੇ ਆ ਐਨ ਆਰ ਆਈ ਭਰਾਵਾਂ ਨੂੰ, ਜਿਹੜੇ ਵੀ ਇਸ ਟਾਈਮ ਪੰਜਾਬ ਆਏ ਹੋ ਆ। ਉਹ ਤਾਂ ਇੱਕ ਤਾਂ ਆ ਕੇ ਆਪਣਾ ਇਸ ਟੂਰਨਾਮੈਂਟ ਦਾ ਜਿਹੜਾ ਆ ਉਹ ਆਨੰਦ ਲੈਣ, ਤੇ ਦੂਸਰਾ ਜਿਹੜੇ ਆਪਣੇ ਐਨ ਆਰ ਆਈ ਭਰਾ ਆ, ਐਨ ਆਰ ਆਈ ਸਭਾ ਦੀਆਂ ਜਿਹੜੀਆਂ ਰੀਸੈਂਟਲੀ ਇਲੈਕਸ਼ਨਾਂ ਵੀ ਹੋਈਆਂ ਆ, ਤੁਹਾਨੂੰ ਪਤਾ ਹੀ ਆ, ਤੇ ਉਹਦੇ ਲਈ ਜੇ ਗਾਹਾਂ ਕਿਸੇ ਨੇ ਵੀ ਮੈਂਬਰ ਬਣਨਾ ਆ ਜਾਂ ਮੈਂਬਰਸ਼ਿਪ ਲੈਣੀ ਆ, ਤੇ ਅਸੀਂ ਇੱਕ ਸਪੈਸ਼ਲ ਬੂਥ ਦਾ ਜਿਹੜਾ ਇੰਤਜ਼ਾਮ ਕੀਤਾ ਹੋਇਆ ਹੈਗਾ ਇੱਥੇ, ਤੇ ਉਹ ਆਪਣੀ ਜੋ ਆਈਡੀਜ਼ ਵਗੈਰਾ ਨਾਲ ਲੈ ਕੇ ਆਉਣ ਤੇ ਉਹਨਾਂ ਦੀ ਜਿਹੜੀ ਮੈਂਬਰਸ਼ਿਪ ਆ ਉਹ ਇੱਥੇ ਬਣਾਈ ਜਾਊਗੀ।
ਵਿਸਤਾਰ ਜਾਣਕਾਰੀ ਅ, ਕੱਪ ਬਾਰੇ।
ਕੱਪ ਬਾਰੇ, ਫਸਟ ਟਾਈਮ ਜਿਹੜਾ ਇਹ ਕੱਪ ਹੋਣ ਜਾ ਰਿਹਾ ਆ ਤੇ ਐਨ ਆਰ ਆਈ ਭਰਾਵਾਂ ਦੇ ਨਾਲ ਤੇ ਇਲਾਕੇ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਹੋਣ ਜਾ ਰਿਹਾ ਆ। ਤੇ ਜਿਸ ਤਰ੍ਹਾਂ ਸਾਨੂੰ ਡੇ ਬਾਈ ਡੇ ਲੱਗ ਰਿਹਾ ਆ ਕਿ ਇਹ ਕੱਪ ਜਿਹੜਾ ਆ ਇਹ I think punjab ਦਾ ਸਭ ਤੋਂ ਵੱਡਾ ਕੱਪ ਹੋ ਹੋ ਜਾਊਗਾ, ਕਿਉਂਕਿ ਐਵਰੀ ਡੇ ਸਾਡੇ ਦੇ ਨਾਲ ਜਿਹੜੇ ਆ ਐਨ ਆਰ I ਵੀਰ ਤੇ ਇਲਾਕੇ ਦੇ ਵੀਰ ਜਿਹੜੇ ਆ ਉਹ ਜੁੜ ਰਹੇ ਆ। ਤੇ ਬਾਕੀ ਹੋਰ ਵੀ ਬੇਨਤੀ ਆ ਕਿ ਜਿਹੜੇ ਭਰਾ ਹਜੇ ਤੱਕ N R I United Sports Club ਦੇ ਮੈਂਬਰ ਨਹੀਂ ਬਣੇ, ਉਹ ਵੀ ਆਉਣ ਤੇ ਆਪਣਾ ਯੋਗਦਾਨ ਪਾਉਣ।
ਤੁਸੀਂ ਇਲੈਕਸ਼ਨਾਂ ਦੀ ਗੱਲ ਕੀਤੀ ਹੈ, ਪਿਛਲੇ ਦਿਨਾਂ ਵਿੱਚ ਕੋਈ ਮੈਡਮ ਪ੍ਰਧਾਨ ਬਣੇ ਨੇ, ਕੀ ਉਹਨਾਂ ਨਾਲ ਵੀ ਕੋਈ ਸਹਿਯੋਗ ਹੈ ਤੇ ਉਹਨਾਂ ਦਾ ਕੋਈ ਨਿੰਦਾ ਹੈ?
ਬਿਲਕੁਲ ਜੀ, ਆਪਣੇ ਪਰਵਿੰਦਰ ਕੌਰ ਬੰਗਾ ਜੀ, ਜੋ ਸਾਡੇ ਰੀਸੈਂਟਲੀ ਐਨ ਆਰ I ਸਭਾ ਦੀਆਂ ਇਲੈਕਸ਼ਨ ਹੋਈਆਂ, ਉਹਨਾਂ ਦੇ ਪ੍ਰਧਾਨ ਬਣੇ ਆ, ਤੇ ਉਹ ਵੀ ਸਪੈਸ਼ਲੀ ਇਸ ਟੂਰਨਾਮੈਂਟ ਤੇ ਆ ਰਹੇ ਆ, ਤੇ ਉਹਨਾਂ ਦੇ ਨਾਲ ਹੀ ਵਿਚਾਰ ਕਰਕੇ ਅਸੀਂ ਇਹ ਇੱਕ ਮ, ਫੈਸਲਾ ਕੀਤਾ ਸੀਗਾ ਕਿ ਅਸੀਂ ਇਸ ਟੂਰਨਾਮੈਂਟ ਦੇ ਦੌਰਾਨ ਹੀ ਜਿਹੜੇ ਆਪਣੇ ਐਨ ਆਰ I ਭਰਾ ਆਏ ਹੋਊਗੇ, ਉਹਨਾਂ ਦੀ ਜਿਹੜੀ ਆ ਮੈਂਬਰਸ਼ਿਪ ਆਪਾਂ ਇੱਥੇ ਬਣਾਵਾਂਗੇ।
ਧੰਨਵਾਦ।
Thank you.
ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਇਨਕਲਾਬ ਇਨਕਲਾਬ।
ਜਿੰਦਾਬਾਦ! ਜਿੰਦਾਬਾਦ!